ਅੱਗੇ ਹੈ ਜੀ ਪਹਿਲੀ ਪੌੜੀ ਦੀ ਤੀਜੀ ਪੰਕਤੀ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਤੇ ਇਹਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਭਾਵ ਹੈ ਜੀ ਭੁੱਖਿਆਂ, ਭੁੱਖ ਦੇ ਅਧੀਨ ਰਿਆਂ, ਭੁੱਖ ਭੁੱਖੇ ਰਹਿਣ ਦੇ ਨਾਲ। ਕਈ ਹੈਗੇ ਜੀ ਮੈਂ ਵਰਤ ਰੱਖਿਆ ਜੀ, ਇੰਨੇ ਸਾਲ ਹੋ ਗਏ, ਇੰਨੇ ਦਿਨ ਹੋ ਗਏ ਵਰਤ ਰੱਖਣਾ ਜੀ, ਇੰਨੇ ਮਹੀਨੇ ਹੋ ਗਏ ਕਿ ਮੈਂ ਭੁੱਖਾ ਰਹਿਣਾ ਗਾ। ਮਹਾਰਾਜ ਇਹ ਕਹਿੰਦੇ ਵੀ ਤਨ ਦੇ ਭੁੱਖੇ ਰਹਿਣ ਦੇ ਨਾਲ ਭੁੱਖ ਨਾ ਉਤਰੀ, ਮਨ ਦੀ ਭੁੱਖ ਨਹੀਂ ਉਤਰੀ। ਜੇ ਬੰਨਾ ਭਾਵ ਪੰਡਾਂ ਭਰ ਲੀਆਂ ਜਾਣ, ਪੁਰੀਆਂ, ਪੁਰੀ ਹੁੰਦੀ ਹੈ ਜੀ ਦੁਨੀਆ, ਜਿਵੇਂ ਧਰਤੀ ਆ ਉਹਨੂੰ ਪੁਰੀ ਕਹਿ ਦਿੰਦੇ ਆ ਜੀ। ਜਿਵੇਂ ਹੁਣ ਆਪਣੀ ਧਰਤੀ ਹੈ ਜਿਹੜੀ, ਇਹ ਪੁਰੀ, ਇਹਨੂੰ ਪੁਰੀ ਕਹਿ ਦਿੱਤਾ ਜਾਂਦਾ ਜੀ। ਹੁਣ ਆਪਣੇ ਬ੍ਰਹਿਮੰਡ ਵਿੱਚ ਨੌ ਪੁਰੀਆਂ ਨੇ ਜੀ, ਭਾਵ ਨੌ ਧਰਤੀਆਂ ਨੇ, ਨੌ ਖੰਡ ਨੇ, ਅਤੇ ਭਾਰ ਹੈਗਾ ਜੀ ਵਜਨ। ਅਤੇ ਗੁਰੂ ਮਹਾਰਾਜ ਕਹਿੰਦੇ ਨੇ ਕਿ ਤ੍ਰਿਸ਼ਨਾ ਨਾਲ ਭੁੱਖੇ ਬੰਦੇ ਦੀ, ਜਿਹੜੇ ਬੰਦੇ ਦਾ ਮਨ ਤ੍ਰਿਸ਼ਨਾ ਨਾਲ ਭੁੱਖਾ ਹੋਵੇ ਜੀ, ਉਹ ਬੰਦੇ ਦੀ ਮਨ ਦੀ ਲਾਲਚ ਨਹੀਂ ਉਤਰਦੀ ਜੀ, ਚਾਹੇ ਉਹ ਸਾਰੀ ਦੁਨੀਆ ਦੇ ਪਦਾਰਥਾਂ ਦੀਆਂ ਪੰਡਾਂ ਬੰਨ੍ਹ ਲਵੇ। ਭਾਵ ਕਿ ਇਸ ਦੁਨੀਆ ਦੇ ਜਿੰਨੇ ਵੀ ਧਨ ਦੌਲਤ ਨੇ ਜੀ, ਜਿੰਨੇ ਵੀ ਕਹਿ ਦਈਏ ਡਾਇਮੰਡ ਨੇ, ਹੀਰੇ ਨੇ, ਸਾਰੇ ਚਾਹੇ ਜਹਾਜ਼ ਨੇ, ਸਭ ਕੁਛ ਉਹ ਬੰਦੇ ਦੇ ਵੱਸ ਵਿੱਚ ਹੋਵੇ, ਉਹ ਬੰਦੇ ਦੇ ਕੋਲ ਹੋਵੇ, ਫਿਰ ਵੀ ਉਸ ਬੰਦੇ ਦੇ ਮਨ ਦੇ ਵਿੱਚ ਕੋਈ ਨਾ ਕੋਈ ਜਿਹੜਾ ਤ੍ਰਿਸ਼ਨਾ ਦਾ ਲਾਲਚ ਹੈ, ਜਿਹੜੀ ਭੁੱਖ ਹੈ, ਉਹ ਮਿਟਣੀ ਨਹੀਂ ਹੈ। ਉਹਦਾ ਮਨ ਅੱਗੇ ਦੀ ਅੱਗੇ ਹੋਰ ਹੋਰ ਭਾਲਦਾ ਰਹਿੰਦਾ ਹੈ ਜੀ। ਜਿਵੇਂ ਆਪਾਂ ਕਈ ਵਾਰ ਕਹਾਵਤ ਵੀ ਸੁਣੀ ਹੈ ਕਿ ਜਿਹੜਾ ਬੰਦਾ ਤੁਰ ਕੇ ਜਾਂਦਾ ਹੁੰਦਾ ਉਹ ਕਹਿੰਦਾ ਮੈਨੂੰ ਰੱਬਾ ਸਾਈਕਲ ਮਿਲ ਜੇ ਬਹੁਤ ਆ, ਅਤੇ ਜਿਹੜਾ ਬੰਦਾ ਸਾਈਕਲ 'ਤੇ ਜਾਂਦਾ ਹੁੰਦਾ ਉਹ ਉਹਦੇ ਕੋਲ ਦੀ ਗੱਡੀ ਜਾਂਦੀ, ਉਹ ਕਹਿੰਦਾ ਰੱਬਾ ਬਸ ਗੱਡੀ ਮਿਲ ਜੇ ਮੈਂ ਬਹੁਤ ਆ। ਅਤੇ ਜਿਹਦੇ ਕੋਲ ਗੱਡੀ ਹੁੰਦੀ ਆ ਉਹ ਦੇਖਦਾ ਜਹਾਜ਼ ਜਾਂਦਾ ਹੁੰਦਾ, ਕਹਿੰਦਾ ਜੀ ਰੱਬਾ ਮੈਨੂੰ ਜਹਾਜ਼ ਮਿਲ ਜੇ ਮੇਰਾ ਸਬਰ ਬਹੁਤ ਆ। ਮਹਾਰਾਜ ਇਹੀ ਗੱਲ ਕਹਿੰਦੇ ਨੇ ਕਿ ਜਿਉਂ-ਜਿਉਂ ਤੈਨੂੰ ਪਦਾਰਥਾਂ ਦੀਆਂ ਪੰਡਾਂ ਮਿਲਦੀਆਂ ਜਾਂਦੀਆਂ, ਤੇਰੇ ਕੋਲ ਪਦਾਰਥ ਮਿਲਦੇ ਜਾਂਦੇ ਆ, ਤੇਰੇ ਜਿਹੜੇ ਮਨ ਦੀ ਲਾਲਚ ਆ, ਜਿਹੜੇ ਤੇਰੇ ਮਨ ਦੀ ਤ੍ਰਿਸ਼ਨਾ ਆ, ਜਿਹੜੇ ਤੇਰੇ ਮਨ ਦੀ ਭੁੱਖ ਆ, ਉਹ ਛੇਤੀ ਨਹੀਂ ਮਿਟਦੀ।